ਗੁਰੂ ਸਾਹਿਬ ਦਾ ਇੱਕ ਤੀਰ ਦੋ ਸੌ ਪੈਂਤੀ ਕਿਲੋਗ੍ਰਾਮ ਦਾ ਹੁੰਦਾ ਸੀ ਅਤੇ ਹਰ ਤੀਰ ਵਿੱਚ ਇੱਕ ਬਟਾ ਦੋ ਤੋਲਾ ਸੋਨਾ ਲਗਾਇਆ ਜਾਂਦਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਜਣੋ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਅਜਿਹੀ ਸ਼ਖਸੀਅਤ ਬਾਰੇ ਜਿਸ ਦਾ ਨਾਂ ਸੁਣਦਿਆਂ ਹੀ ਸਿਰ ਸਤਨਾਮ ਦੀ ਰਹਿਮਤ ਅੱਗੇ ਝੁਕ ਜਾਂਦਾ ਹੈ। ਉਹ ਸ਼ਹੀਨਸ਼ਾਹ ਜਿਨ੍ਹਾਂ ਨੇ ਨਾ ਸਿਰਫ ਖਾਲਸਾ ਪੰਥ ਦੀ ਸਿਰਜਣਾ ਕੀਤੀ, ਸਗੋਂ ਜ਼ੁਲਮ ਦੇ ਖਿਲਾਫ ਤਲਵਾਰ ਚੁੱਕ ਕੇ ਮਨੁੱਖਤਾ ਨੂੰ ਸਵੈਮਾਨ ਦੀ ਜੀਵਨ ਜੀਣ ਦੀ ਸਿੱਖਿਆ ਦਿੱਤੀ। ਉਹ ਹਨ ਸਾਡੇ ਪਿਆਰੇ ਦਸਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਪਰ ਅੱਜ ਅਸੀਂ ਗੁਰੂ ਸਾਹਿਬ ਦੀ ਜੀਵਨੀ ਦੇ ਕੁਝ ਅਜਿਹੇ ਪਹਿਲੂਆਂ ਬਾਰੇ ਗੱਲ ਕਰਾਂਗੇ ਜੋ ਸ਼ਾਇਦ ਤੁਸੀਂ ਪਹਿਲਾਂ ਕਦੇ ਨਾ ਸੁਣੇ ਹੋਣ। ਅੱਜ ਅਸੀਂ ਖੋਲਾਂਗੇ ਗੁਰੂ ਸਾਹਿਬ ਦੇ ਗਹਿਣਿਆਂ, ਪੋਸ਼ਾਕ ਅਤੇ ਸ਼ਸਤਰਾਂ ਦੇ ਰਹੱਸ। ਕੀ ਤੁਸੀਂ ਜਾਣਦੇ ਹੋ ਕਿ ਗੁਰੂ ਸਾਹਿਬ ਦੇ ਇੱਕ ਤੀਰ ਵਿੱਚ ਸੋਨੇ ਦੀ ਕਿੰਨੀ ਮਹੱਤਤਾ ਸੀ, ਜਾਂ ਉਹ ਕਲਗੀ ਜੋ ਗੁਰੂ ਸਾਹਿਬ ਦੀ ਸ਼ਾਨ ਦੀ ਪਛਾਣ ਸੀ, ਉਸ ਦੀ ਅਸਲ ਕਹਾਣੀ ਕੀ ਸੀ? ਤੁਸੀਂ ਹੁਣ ਤੱਕ ਸੋਚਦੇ ਹੋਵੋਗੇ ਕਿ ਇਹ ਸਿਰਫ ਗਹਿਣੇ ਜਾਂ ਸ਼ਸਤਰ ਸਨ, ਪਰ ਸੱਜਣੋ, ਇਹ ਸਿਰਫ ਸਮਾਨ ਨਹੀਂ ਸੀ। ਇਹ ਸਨ ਗੁਰੂ ਸਾਹਿਬ ਦੀ ਸੋਚ, ਉਹਨਾਂ ਦੀ ਸਿਦਕ ਅਤੇ ਉਹਨਾਂ ਦੀ ਮਨੁੱਖਤਾ ਦੀ ਸੇਵਾ ਦਾ ਪ੍ਰਤੀਕ। ਤਾਂ ਆਓ, ਸਾਡੇ ਨਾਲ ਜੁੜੋ ਅਤੇ ਇਸ ਅਨੋਖੀ ਯਾਤਰਾ ਵਿੱਚ ਸ਼ਾਮਲ ਹੋਵੋ। ਵੀਡੀਓ ਨੂੰ ਅੰਤ ਤੱਕ ਦੇਖੋ, ਕਿਉਂਕਿ ਅਸੀਂ ਤੁਹਾਨੂੰ ਅਜਿਹੀਆਂ ਗੱਲਾਂ ਦੱਸਣ ਜਾ ਰਹੇ ਹਾਂ ਜੋ ਤੁਹਾਡੇ ਦਿਲ ਨੂੰ ਛੂਹ ਜਾਣਗੀਆਂ। ਚੱਲੋ ਸ਼ੁਰੂ ਕਰਦੇ ਹਾਂ। ਸੱਜਣੋ, ਜਦੋਂ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੀ ਗੱਲ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਜ਼ਿਹਨ ਵਿੱਚ ਆਉਂਦੀ ਹੈ ਉਹਨਾਂ ਦੀ ਸ਼ਾਹੀ ਸ਼ਖਸੀਅਤ। ਗੁਰੂ ਸਾਹਿਬ ਨੂੰ ਬਾਦਸ਼ਾਹ ਦਰਵੇਸ਼ ਕਿਹਾ ਜਾਂਦਾ ਸੀ। ਉਹ ਇੱਕ ਪਾਸੇ ਤਖਤ ਤੇ ਬੈਠੇ ਸ਼ਹੀਨਸ਼ਾਹ ਸਨ ਅਤੇ ਦੂਜੇ ਪਾਸੇ ਸੰਗਤ ਵਿੱਚ ਬੈਠੇ ਇੱਕ ਸਾਧਾਰਨ ਫਕੀਰ। ਉਹਨਾਂ ਦੀ ਪੋਸ਼ਾਕ, ਗਹਿਣੇ ਅਤੇ ਸ਼ਸਤਰ ਸਿਰਫ ਸਜਾਵਟ ਦਾ ਸਾਧਨ ਨਹੀਂ ਸਨ, ਸਗੋਂ ਇਹ ਉਹਨਾਂ ਦੇ ਸਿਦਕ, ਸਾਹਸ ਅਤੇ ਮਨੁੱਖਤਾ ਪ੍ਰਤੀ ਸਮਰਪਣ ਦਾ ਪ੍ਰਤੀਕ ਸਨ। ਗੁਰੂ ਸਾਹਿਬ ਦੇ ਗਹਿਣਿਆਂ ਵਿੱਚ ਸਭ ਤੋਂ ਮਸ਼ਹੂਰ ਸੀ ਉਹਨਾਂ ਦੀ ਕਲਗੀ। ਕਲਗੀ ਸਿਰਫ ਇੱਕ ਸਜਾਵਟੀ ਚੀਜ਼ ਨਹੀਂ ਸੀ, ਸਗੋਂ ਇਹ ਸ਼ਾਹੀ ਸ਼ਾਨ ਦੀ ਨਿਸ਼ਾਨੀ ਸੀ। ਇਤਿਹਾਸਕ ਸਰੋਤਾਂ ਅਨੁਸਾਰ ਗੁਰੂ ਸਾਹਿਬ ਦੀ ਕਲਗੀ ਵਿੱਚ ਮੋਤੀਆਂ, ਹੀਰੇ ਅਤੇ ਕੀਮਤੀ ਪੱਥਰ ਜੜੇ ਹੁੰਦੇ ਸਨ। ਪਰ ਕੀ ਤੁਸੀਂ ਜਾਣਦੇ ਹੋ ਇਸ ਕਲਗੀ ਦੀ ਅਸਲ ਮਹੱਤਤਾ ਕੀ ਸੀ? ਇਹ ਸਿਰਫ ਸੁੰਦਰਤਾ ਲਈ ਨਹੀਂ ਸੀ, ਸਗੋਂ ਇਹ ਗੁਰੂ ਸਾਹਿਬ ਦੀ ਆਜ਼ਾਦੀ ਅਤੇ ਸਵੈਮਾਨ ਦੀ ਸੋਚ ਨੂੰ ਦਰਸਾਉਂਦੀ ਸੀ। ਜਦੋਂ ਗੁਰੂ ਸਾਹਿਬ ਨੇ ਚਮਕੌਰ ਦੀ ਗੜ੍ਹੀ ਵਿੱਚ ਆਪਣੀ ਕਲਗੀ ਅਤੇ ਪੋਸ਼ਾਕ ਭਾਈ ਸੰਗਤ ਸਿੰਘ ਨੂੰ ਦਿੱਤੀ, ਤਾਂ ਇਹ ਸਿਰਫ ਇੱਕ ਪੋਸ਼ਾਕ ਨਹੀਂ ਸੀ, ਸਗੋਂ ਗੁਰੂ ਸਾਹਿਬ ਦੀ ਸ਼ਾਨ ਅਤੇ ਖਾਲਸੇ ਦੀ ਜ਼ਿੰਮੇਵਾਰੀ ਦਾ ਪ੍ਰਤੀਕ ਸੀ। ਇਸ ਤੋਂ ਇਲਾਵਾ ਗੁਰੂ ਸਾਹਿਬ ਦੇ ਗਹਿਣਿਆਂ ਵਿੱਚ ਸੋਨੇ ਦੀਆਂ ਬਾਜੂਬੰਦ, ਕੰਗਣ ਅਤੇ ਹਾਰ ਵੀ ਸ਼ਾਮਲ ਸਨ। ਇਹ ਸਾਰੇ ਗਹਿਣੇ ਸਿਰਫ ਸਜਾਵਟ ਨਹੀਂ ਸਨ, ਸਗੋਂ ਇਹ ਗੁਰੂ ਸਾਹਿਬ ਦੀ ਸ਼ਾਹੀ ਰੁਤਬੇ ਅਤੇ ਉਹਨਾਂ ਦੀ ਧਾਰਮਿਕ ਸ਼ਕਤੀ ਨੂੰ ਦਰਸਾਉਂਦੇ ਸਨ।
ਸੋਚੋ, ਜਦੋਂ ਗੁਰੂ ਸਾਹਿਬ ਨੀਲੇ ਘੋੜੇ ਤੇ ਸਵਾਰ ਹੋ ਕੇ ਸਿਰ ਤੇ ਕਲਗੀ, ਹੱਥ ਵਿੱਚ ਤਲਵਾਰ ਅਤੇ ਸੋਨੇ ਦੇ ਗਹਿਣਿਆਂ ਨਾਲ ਸਜੇ ਹੋਏ ਦਰਬਾਰ ਵਿੱਚ ਪ੍ਰਵੇਸ਼ ਕਰਦੇ ਸਨ, ਤਾਂ ਦੁਸ਼ਮਣਾਂ ਦੇ ਦਿਲ ਵਿੱਚ ਕਿਹੋ ਜਿਹਾ ਖੌਫ ਪੈਦਾ ਹੁੰਦਾ ਹੋਵੇਗਾ। ਸੱਜਣੋ, ਗੁਰੂ ਸਾਹਿਬ ਦੀ ਪੋਸ਼ਾਕ ਦੀ ਗੱਲ ਕਰੀਏ, ਗੁਰੂ ਸਾਹਿਬ ਦੀ ਪੋਸ਼ਾਕ ਵਿੱਚ ਸ਼ਾਹੀ ਠਾਠ, ਬਾਠ ਅਤੇ ਸਾਦਗੀ ਦਾ ਅਨੋਖਾ ਸੁਮੇਲ ਸੀ। ਉਹ ਅਕਸਰ ਨੀਲੇ ਰੰਗ ਦੀ ਚੋਲੀ ਪਹਿਨਦੇ ਸਨ, ਜਿਸ ਤੇ ਸੋਨੇ ਅਤੇ ਚਾਂਦੀ ਦੀ ਕਸੀਦਾਕਾਰੀ ਹੁੰਦੀ ਸੀ। ਨੀਲਾ ਰੰਗ ਗੁਰੂ ਸਾਹਿਬ ਦੀ ਪਸੰਦ ਸੀ, ਕਿਉਂਕਿ ਇਹ ਸ਼ਾਂਤੀ, ਸਾਹਸ ਅਤੇ ਅਧਿਆਤਮਕਤਾ ਦਾ ਪ੍ਰਤੀਕ ਹੈ। ਪਰ ਸਭ ਤੋਂ ਹੈਰਾਨੀਜਨਕ ਗੱਲ ਇਹ ਸੀ ਕਿ ਗੁਰੂ ਸਾਹਿਬ ਦੀ ਪੋਸ਼ਾਕ ਸਿਰਫ ਸੁੰਦਰਤਾ ਲਈ ਨਹੀਂ ਸੀ, ਸਗੋਂ ਇਹ ਉਹਨਾਂ ਦੀ ਜੰਗੀ ਤਿਆਰੀ ਦਾ ਹਿੱਸਾ ਸੀ। ਉਹਨਾਂ ਦੀ ਚੋਲੀ ਅਤੇ ਪੱਗ ਦੀ ਡਿਜ਼ਾਈਨ ਅਜਿਹੀ ਸੀ ਕਿ ਇਹ ਜੰਗ ਦੇ ਮੈਦਾਨ ਵਿੱਚ ਵੀ ਆਰਾਮਦਾਇਕ ਹੋਵੇ। ਗੁਰੂ ਸਾਹਿਬ ਦੀ ਪੱਗ ਤੇ ਲੱਗੀ ਕਲਗੀ ਨਾ ਸਿਰਫ ਸ਼ਾਨ ਦੀ ਨਿਸ਼ਾਨੀ ਸੀ, ਸਗੋਂ ਇਹ ਜੰਗ ਵਿੱਚ ਸਿੰਘਾਂ ਨੂੰ ਗੁਰੂ ਸਾਹਿਬ ਦੀ ਮੌਜੂਦਗੀ ਦਾ ਅਹਿਸਾਸ ਵੀ ਕਰਵਾਉਂਦੀ ਸੀ। ਸੋਚੋ, ਜਦੋਂ ਗੁਰੂ ਸਾਹਿਬ ਅਨੰਦਪੁਰ ਸਾਹਿਬ ਦੇ ਦਰਬਾਰ ਵਿੱਚ ਸਜੇ, ਸੰਵਰੇ, ਸੋਨੇ ਦੀ ਕਸੀਦਾਕਾਰੀ ਵਾਲੀ ਪੋਸ਼ਾਕ ਪਹਿਨ ਕੇ ਬੈਠਦੇ ਸਨ, ਤਾਂ ਸੰਗਤ ਦੇ ਦਿਲਾਂ ਵਿੱਚ ਕਿਹੋ ਜਿਹੀ ਸ਼ਰਧਾ ਉੱਠਦੀ ਹੋਵੇਗੀ। ਅਤੇ ਜਦੋਂ ਉਹੀ ਗੁਰੂ ਸਾਹਿਬ ਜੰਗ ਦੇ ਮੈਦਾਨ ਵਿੱਚ ਫਟੇ ਕੱਪੜਿਆਂ ਵਿੱਚ, ਪੈਰਾਂ ਵਿੱਚ ਖੂਨ ਨਾਲ ਮੁਗਲ ਸੈਨਾ ਦਾ ਸਾਹਮਣਾ ਕਰਦੇ ਸਨ, ਤਾਂ ਸਿੰਘਾਂ ਦੇ ਹੌਸਲੇ ਕਿੰਨੇ ਬੁਲੰਦ ਹੁੰਦੇ ਹੋਣਗੇ। ਹੁਣ ਗੱਲ ਕਰਦੇ ਹਾਂ ਗੁਰੂ ਸਾਹਿਬ ਦੇ ਸ਼ਸਤਰਾਂ ਦੀ, ਜੋ ਨਾ ਸਿਰਫ ਉਹਨਾਂ ਦੀ ਯੋਧਾ ਸ਼ਖਸੀਅਤ ਦੀ ਪਛਾਣ ਸਨ, ਸਗੋਂ ਉਹਨਾਂ ਦੀ ਮਨੁੱਖਤਾ ਪ੍ਰਤੀ ਸੇਵਾ ਦਾ ਸਬੂਤ ਵੀ ਸਨ। ਗੁਰੂ ਸਾਹਿਬ ਦੇ ਸ਼ਸਤਰਾਂ ਵਿੱਚ ਸ਼ਾਮਲ ਸਨ ਤਲਵਾਰ, ਜਿਸ ਨੂੰ ਗੁਰੂ ਸਾਹਿਬ ਨੇ ਮੀਰੀ ਪੀਰੀ ਦੀ ਸ਼ਕਤੀ ਦਾ ਪ੍ਰਤੀਕ ਮੰਨਿਆ। khanda, ਜੋ ਖਾਲਸਾ ਪੰਥ ਦੀ ਸਿਰਜਣਾ ਦਾ ਪ੍ਰਤੀਕ ਬਣਿਆ। ਤੀਰ, ਕਮਾਨ, ਜਿਸ ਦੀ ਵਰਤੋਂ ਗੁਰੂ ਸਾਹਿਬ ਨੇ ਬਚਪਨ ਤੋਂ ਹੀ ਸਿੱਖੀ ਸੀ। ਸਭ ਤੋਂ ਹੈਰਾਨੀਜਨਕ ਗੱਲ ਸੀ ਗੁਰੂ ਸਾਹਿਬ ਦੇ ਤੀਰਾਂ ਦੀ। ਇਤਿਹਾਸਕ ਸਰੋਤਾਂ ਅਨੁਸਾਰ ਗੁਰੂ ਸਾਹਿਬ ਦਾ ਇੱਕ ਤੀਰ ਦੋ ਸੌ ਪੈਂਤੀ ਕਿਲੋਗ੍ਰਾਮ ਦਾ ਹੁੰਦਾ ਸੀ ਅਤੇ ਹਰ ਤੀਰ ਵਿੱਚ ਇੱਕ ਬਟਾ ਦੋ ਤੋਲਾ ਸੋਨਾ ਲਗਾਇਆ ਜਾਂਦਾ ਸੀ। ਪਰ ਸਵਾਲ ਇਹ ਹੈ ਕਿ ਇਸ ਸੋਨੇ ਦੀ ਕੀ ਜ਼ਰੂਰਤ ਸੀ? ਸੱਜਣੋ, ਇਹ ਸੋਨਾ ਸਿਰਫ ਸਜਾਵਟ ਲਈ ਨਹੀਂ ਸੀ। ਗੁਰੂ ਸਾਹਿਬ ਦੀ ਸੋਚ ਸੀ ਕਿ ਜੇਕਰ ਕੋਈ ਦੁਸ਼ਮਣ ਜ਼ਖਮੀ ਹੋ ਜਾਵੇ ਅਤੇ ਉਸ ਕੋਲ ਇਲਾਜ ਦੇ ਪੈਸੇ ਨਾ ਹੋਣ, ਤਾਂ ਉਹ ਇਸ ਸੋਨੇ ਨੂੰ ਵੇਚ ਕੇ ਆਪਣਾ ਇਲਾਜ ਕਰਵਾ ਸਕੇ, ਅਤੇ ਜੇਕਰ ਉਸ ਦੀ ਮੌਤ ਹੋ ਜਾਵੇ ਤਾਂ ਇਸ ਸੋਨੇ ਨਾਲ ਉਸ ਦਾ ਕਫਨ ਦਫਨ ਦਾ ਇੰਤਜ਼ਾਮ ਹੋ ਸਕੇ। ਸੋਚੋ ਸੱਜਣੋ, ਕਿੰਨੀ ਉੱਚੀ ਸੋਚ ਸੀ ਗੁਰੂ ਸਾਹਿਬ ਦੀ। ਜਿਹੜਾ ਯੋਧਾ ਜੰਗ ਦੇ ਮੈਦਾਨ ਵਿੱਚ ਦੁਸ਼ਮਣ ਨੂੰ ਵੰਗਾਰਦਾ ਸੀ, ਉਹੀ ਯੋਧਾ ਆਪਣੇ ਦੁਸ਼ਮਣ ਦੀ ਮੌਤ ਤੋਂ ਬਾਅਦ ਵੀ ਉਸ ਦੀ ਸੇਵਾ ਦੀ ਸੋਚਦਾ ਸੀ। ਇਹ ਸੀ ਗੁਰੂ ਸਾਹਿਬ ਦੀ ਮਹਾਨਤਾ। ਗੁਰੂ ਸਾਹਿਬ ਦੇ ਸ਼ਸਤਰ ਸਿਰਫ ਜੰਗ ਲਈ ਨਹੀਂ ਸਨ, ਸਗੋਂ ਇਹ ਧਰਮ ਅਤੇ ਨਿਆਂ ਦੀ ਰੱਖਿਆ ਦਾ ਸਾਧਨ ਸਨ।
ਗੁਰੂ ਸਾਹਿਬ ਨੇ ਆਪਣੇ ਸ਼ਸਤਰਾਂ ਨੂੰ ਅਜਿਹੀ ਸ਼ਕਤੀ ਦਿੱਤੀ ਸੀ ਕਿ ਉਹ ਸਿੰਘਾਂ ਦੇ ਹੌਸਲੇ ਬੁਲੰਦ ਕਰਦੇ ਸਨ। ਭੰਗਾਣੀ ਦੀ ਜੰਗ ਵਿੱਚ ਜਦੋਂ ਗੁਰੂ ਸਾਹਿਬ ਨੇ ਆਪਣੀ ਤਲਵਾਰ ਨਾਲ ਪਹਾੜੀ ਰਾਜਿਆਂ ਦੀਆਂ ਫੌਜਾਂ ਨੂੰ ਵੰਗਾਰਿਆ, ਤਾਂ ਉਹਨਾਂ ਦੇ ਸ਼ਸਤਰ ਸਿਰਫ ਹਥਿਆਰ ਨਹੀਂ ਸਨ, ਸਗੋਂ ਸੱਚ ਅਤੇ ਨਿਆਂ ਦੀ ਜਿੱਤ ਦਾ ਪ੍ਰਤੀਕ ਸਨ। ਗੁਰੂ ਸਾਹਿਬ ਦੇ ਸ਼ਸਤਰ ਅੱਜ ਵੀ ਸਾਡੇ ਲਈ ਪ੍ਰੇਰਨਾ ਦਾ ਸਰੋਤ ਹਨ। ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਵਿੱਚ ਜਿੱਥੇ ਗੁਰੂ ਸਾਹਿਬ ਦਾ ਪਰਿਵਾਰ ਵਿਛੜਿਆ, ਉੱਥੇ ਅੱਜ ਵੀ ਗੁਰੂ ਸਾਹਿਬ ਦੇ ਵੇਲੇ ਦਾ khanda, ਤਲਵਾਰ ਅਤੇ ਗੜਵਾ ਸੁਸ਼ੋਭਿਤ ਹਨ। ਜਦੋਂ ਸੰਗਤ ਇਹਨਾਂ ਸ਼ਸਤਰਾਂ ਦੇ ਦਰਸ਼ਨ ਕਰਦੀ ਹੈ, ਤਾਂ ਉਹਨਾਂ ਨੂੰ ਗੁਰੂ ਸਾਹਿਬ ਦੀ ਕਿਰਪਾ ਅਤੇ ਸ਼ਕਤੀ ਦਾ ਅਹਿਸਾਸ ਹੁੰਦਾ ਹੈ। ਸੱਜਣੋ, ਗੁਰੂ ਸਾਹਿਬ ਦੇ ਗਹਿਣੇ, ਪੋਸ਼ਾਕ ਅਤੇ ਸ਼ਸਤਰ ਸਾਨੂੰ ਸਿਰਫ ਉਹਨਾਂ ਦੀ ਸ਼ਾਹੀ ਸ਼ਖਸੀਅਤ ਦੀ ਗੱਲ ਨਹੀਂ ਦੱਸਦੇ, ਸਗੋਂ ਉਹਨਾਂ ਦੀ ਸੋਚ ਅਤੇ ਸਿਦਕ ਦੀ ਡੂੰਘਾਈ ਵੀ ਦਰਸਾਉਂਦੇ ਹਨ। ਗੁਰੂ ਸਾਹਿਬ ਨੇ ਸਾਨੂੰ ਸਿਖਾਇਆ ਕਿ ਸਾਨੂੰ ਸਦਾ ਸਵੈਮਾਨ ਨਾਲ ਜੀਣਾ ਚਾਹੀਦਾ ਹੈ, ਚਾਹੇ ਸਾਡੇ ਕੋਲ ਸ਼ਾਹੀ ਗਹਿਣੇ ਹੋਣ ਜਾਂ ਨਾ ਹੋਣ। ਉਹਨਾਂ ਨੇ ਸਾਨੂੰ ਸਿਖਾਇਆ ਕਿ ਸਾਡੇ ਸ਼ਸਤਰ ਸਿਰਫ ਜੰਗ ਲਈ ਨਹੀਂ, ਸਗੋਂ ਨਿਆਂ ਅਤੇ ਸੱਚ ਦੀ ਰੱਖਿਆ ਲਈ ਹੋਣੇ ਚਾਹੀਦੇ ਹਨ। ਅੱਜ ਜਦੋਂ ਅਸੀਂ ਗੁਰੂ ਸਾਹਿਬ ਦੇ ਇਹਨਾਂ ਸ਼ਸਤਰਾਂ, ਗਹਿਣਿਆਂ ਤੇ ਪੋਸ਼ਾਕ ਦੀ ਗੱਲ ਕਰਦੇ ਹਾਂ, ਤਾਂ ਸਾਨੂੰ ਇਹ ਸੋਚਣਾ ਚਾਹੀਦਾ ਹੈ ਕਿ ਅਸੀਂ ਗੁਰੂ ਸਾਹਿਬ ਦੀ ਸਿੱਖਿਆ ਨੂੰ ਆਪਣੇ ਜੀਵਨ ਵਿੱਚ ਕਿਵੇਂ ਲਿਆ ਸਕਦੇ ਹਾਂ। ਕੀ ਅਸੀਂ ਆਪਣੇ ਜੀਵਨ ਵਿੱਚ ਸਵੈਮਾਨ ਨਾਲ ਜੀ ਰਹੇ ਹਾਂ? ਕੀ ਅਸੀਂ ਸੱਚ ਅਤੇ ਨਿਆਂ ਦੀ ਰੱਖਿਆ ਲਈ ਤਿਆਰ ਹਾਂ? ਸੱਜਣੋ, ਅੱਜ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਗਹਿਣਿਆਂ, ਪੋਸ਼ਾਕ ਅਤੇ ਸ਼ਸਤਰਾਂ ਦੀ ਯਾਤਰਾ ਤੇ ਚੱਲੇ। ਅਸੀਂ ਜਾਣਿਆ ਕਿ ਇਹ ਸਿਰਫ ਸਮਾਨ ਨਹੀਂ ਸਨ, ਸਗੋਂ ਗੁਰੂ ਸਾਹਿਬ ਦੀ ਮਹਾਨ ਸੋਚ ਅਤੇ ਸਿਦਕ ਦਾ ਪ੍ਰਤੀਕ ਸਨ। ਪਰ ਹੁਣ ਸਵਾਲ ਤੁਹਾਡੇ ਤੇ ਛੱਡਦੇ ਹਾਂ, ਤੁਸੀਂ ਗੁਰੂ ਸਾਹਿਬ ਦੀ ਇਸ ਸਿੱਖਿਆ ਨੂੰ ਆਪਣੇ ਜੀਵਨ ਵਿੱਚ ਕਿਵੇਂ ਅਪਣਾਓਗੇ? ਕੀ ਤੁਸੀਂ ਵੀ ਗੁਰੂ ਸਾਹਿਬ ਵਾਂਗ ਸਵੈਮਾਨ ਅਤੇ ਨਿਆਂ ਦੀ ਜੀਵਨ ਜੀਣ ਦੀ ਕੋਸ਼ਿਸ਼ ਕਰੋਗੇ? ਹੇ ਸੰਗਤ ਜੀ, ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸੋ ਕਿ ਗੁਰੂ ਸਾਹਿਬ ਦੀ ਕਿਹੜੀ ਗੱਲ ਨੇ ਤੁਹਾਡੇ ਦਿਲ ਨੂੰ ਛੂਹਿਆ। ਤੁਹਾਡਾ ਇੱਕ ਕਮੈਂਟ ਸਾਡੇ ਲਈ ਪ੍ਰੇਰਨਾ ਦਾ ਸਰੋਤ ਹੈ। ਅਤੇ ਹਾਂ, ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਗੁਰੂ ਮਰਿਆਦਾ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਅੱਜ ਹੀ ਸਬਸਕ੍ਰਾਈਬ ਕਰੋ, ਤਾਂ ਜੋ ਤੁਹਾਨੂੰ ਅਜਿਹੀਆਂ ਹੋਰ ਪ੍ਰੇਰਨਾਦਾਇਕ ਕਹਾਣੀਆਂ ਮਿਲਦੀਆਂ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ।